ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਬਾਬਾ ਬੁੱਢਾ ਜੀ, ਕਾਂਡ ਤੀਜਾ। ਬਾਬਾ ਜੀ ਦਾ ਗੁਰੂ ਨਾਨਕ ਦੇਵ ਜੀ ਨੂੰ ਮੱਖਣ ਛਕਾਉਣਾ, ਸੇਵਾ ਕਰਨੀ ਤੇ ਨਾਮ ਜਪਣਾ। ਨਾਮ ਦਾ ਰੰਗ ਉਹਨਾਂ ਵਿਰਲੇ ਮਹਾਂਪੁਰਸ਼ਾਂ ਨੂੰ ਲੱਗਦਾ ਹੈ ਜਿਨ੍ਹਾਂ ਪਰ ਅਕਾਲ ਪੁਰਖ ਦੀ ਭਰਪੂਰ ਕਿਰਪਾ ਹੁੰਦੀ ਹੈ ਅਤੇ ਇਸ ਮਹਾਨ ਕਿਰਪਾ ਦੇ ਪਾਤਰਾਂ ਵਿੱਚੋਂ ਇੱਕ ਸਨ ਮਹਾਨ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਨਾਮ ਜਪਣ ਤੇ ਸੇਵਾ ਕਰਨ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਅਜਿਹੀ ਲਗਨ ਲੱਗੀ ਕਿ ਦੁਨੀਆ ਭਰ ਲਈ ਮਿਸਾਲ ਬਣ ਗਈ। ਗੁਰੂ ਨਾਨਕ ਦੇਵ ਜੀ ਦੀ ਪਹਿਲਣੀ ਪਹਿਲੀ ਮਿਲਣੀ ਸਮੇਂ ਬਾਬਾ ਜੀ ਨੇ ਜਦ ਪੀਲਣੀ ਦੇ ਬੇਰਾਂ ਵਾਂਗ ਮੱਖਣ ਦੀ ਕੁੱਜੀ ਭੇਟ ਕੀਤੀ ਤਾਂ ਗੁਰੂ ਨਾਨਕ ਦੇਵ ਜੀ ਵੱਲੋਂ ਇਹ ਕਹਿ ਕੇ ਨਾ ਕਰਨ ਤੇ ਕਿ ਕਿਤੇ ਇਹ ਮੱਖਣ ਤੁਸੀਂ ਘਰੋਂ ਚੋਰੀ ਕਰਕੇ ਤਾਂ ਨਹੀਂ ਲੈ ਆਏ, ਬਾਬਾ ਬੁੱਢਾ ਜੀ ਦਾ ਨਰਮ ਜਿਹਾ ਦਿਲ ਇੱਕ ਤਰ੍ਹਾਂ ਨਾਲ ਵਲੂੰਧਰਿਆ ਜਿਹਾ ਗਿਆ ਤੇ ਉਹ ਨਿਮਰਤਾ ਨਾਲ ਬੇਨਤੀ ਕੀਤੀ ਕਿ ਮਹਾਰਾਜ, ਆਪਣੇ ਘਰੋਂ ਹਰ ਕੋਈ ਚੀਜ਼ ਪੁੱਛ ਕੇ ਲਈਦੀ ਹੈ। ਮੈਂ ਜਿਸ ਘਰ ਦਾ ਕੰਮ ਦਿਨ ਰਾਤ ਕਰਦਾ ਹਾਂ, ਉਸ ਘਰੋਂ ਜੇ ਮੈਂ ਭੋਗ ਮੱਖਣ ਸ਼ਰਧਾ ਵਸ ਤੁਹਾਡੇ ਲਈ ਲੈ ਹੀ ਆਇਆ ਹਾਂ ਤੇ ਕਿਰਪਾ ਪੂਰਵਕ ਇਸ ਨੂੰ ਚੋਰੀ ਨਾ ਕਹੋ। ਭਾਵੇਂ ਇਹ ਭੇਟਾ ਤੁੱਛ ਹੀ ਹੈ, ਪਰ ਰਾਮ ਜੀ ਵੱਲੋਂ ਪੀਲਣੀ ਦੇ ਜੂਠੇ ਬੇਰ ਪ੍ਰਵਾਨ ਕਰਨ ਵਾਂਗ ਪ੍ਰਵਾਨ ਕਰ ਲਓ। ਨਾਲ ਜੇ ਘਰ ਦੇ ਕਿਸੇ ਮੈਂਬਰ ਨੇ ਮੈਨੂੰ ਇਸ ਬਾਬਤ ਕਹਿਣਾ ਵੀ ਹੋਵੇ, ਉਹ ਤਾਂ ਜਦੋਂ ਕਹਿਣਗੇ ਉਦੋਂ ਹੀ ਕਹਿਣਗੇ। ਤੁਸੀਂ ਹੁਣੇ ਹੀ ਕਿਉਂ ਮੇਰਾ ਦਿਲ ਦੁਖਾਈ ਜਾਂਦੇ ਹੋ? ਇਸ ਵਾਰਤਾ ਨੂੰ ਪੰਜਾਬੀ ਦੇ ਮਹਾਨ ਧਾਰਮਿਕ ਕਵੀ ਕਾਵਿ ਚੂੜਾਮਨ ਭਾਈ ਸੰਤੋਖ ਸਿੰਘ ਜੀ ਨੇ ਇਹਨਾਂ ਲਫ਼ਜ਼ਾਂ ਵਿੱਚ ਬਿਆਨ ਕੀਤਾ ਹੈ। ਇਹ ਮਾਖਨ ਹਮ ਲੇਵੈ ਨਾਹੀ, ਗਮਨੋ ਲੇ ਆਪਣੇ ਘਰ ਮਾਹੀ। ਸੁਨ ਕੇ ਬੂੜਾ ਰੋਵਨ ਲਾਗਾ, ਪ੍ਰੇਮ ਬਿਰਹੂੰ ਉਰ ਅੰਤਰ ਜਾਗਾ। ਮਾਤਾ ਪਿਤਾ ਮੁਝ ਮਾਰੇ ਕਬਹੀ, ਤੁਮ ਮਾਰਤ ਹੋ ਮੋਕੋ ਅਬਹੀ। ਗੁਰੂ ਭਨੈ ਕਬੋਲ ਨ ਕਹਿਓ, ਹਮਨੇ ਤੋਰ ਭਲੋ ਹੀ ਚਹਿਓ। ਜਦ ਗੁਰੂ ਜੀ ਦੀ ਨਾ ਸੁਣ ਕੇ ਬਾਬਾ ਬੁੱਢਾ ਜੀ ਦਾ ਦਿਲ ਭਰ ਆਇਆ ਤੇ ਭਾਈ ਸੰਤੋਖ ਸਿੰਘ ਜੀ ਦੇ ਕਥਨ ਅਨੁਸਾਰ ਤਾਂ ਉਹ ਰੋਣ ਹੀ ਲੱਗ ਪਏ। ਤਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਗਰੀਬ ਨਿਵਾਜ਼ਤ ਦਾ ਸਬੂਤ ਦਿੰਦਿਆਂ ਹੋਇਆਂ ਬਾਬਾ ਬੁੱਢਾ ਜੀ ਦਾ ਮੱਖਣ ਪ੍ਰਵਾਨ ਕਰਕੇ ਉਹਨਾਂ ਨੂੰ ਨਿਵਾਜਿਆ ਅਤੇ ਇਹ ਨਿਵਾਜਸ ਬਾਬਾ ਜੀ ਪਰ ਗੁਰੂ ਘਰ ਵਿਖੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਗਈ ਅਤੇ ਤਦ ਤੱਕ ਕਾਇਮ ਰਹੀ ਜਦ ਤੱਕ ਬਾਬਾ ਜੀ ਦਾ ਸਰੀਰ ਰਿਹਾ ਅਤੇ ਬਾਬਾ ਜੀ ਦੇ ਸਰੀਰ ਤਿਆਗਣ ਬਾਅਦ ਵੀ ਉਹ ਜੋਤ ਗੁਰੂ ਜੋਤੀ 'ਚ ਜਾ ਮਿਲੀ। ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਇੱਕ ਵਾਰ ਹੀ ਮੱਖਣ ਛਕਾ ਕੇ ਬਸ ਨਹੀਂ ਕੀਤੀ, ਸਗੋਂ ਇਹ ਇੱਕ ਨੇਮ ਬਣਾ ਲਿਆ।
ਭਾਵੇਂ ਗੁਰੂ ਨਾਨਕ ਦੇਵ ਜੀ ਦੀ ਮਿਲਣੀ ਬਾਅਦ ਬਾਬਾ ਜੀ ਦਾ ਬਹੁਤਾ ਵਕਤ ਕਰਤਾਰਪੁਰ ਸੰਗਤਾਂ ਦੀ ਟਹਿਲ ਸੇਵਾ ਵਿੱਚ ਹੀ ਗੁਜ਼ਰਦਾ, ਪਰੰਤੂ ਫਿਰ ਵੀ ਉਹ ਆਪਣੇ ਮਾਂ-ਬਾਪ ਵੱਲੋਂ ਸੌਂਪੇ ਗਏ ਪਸ਼ੂਆਂ ਦੀ ਸਾਂਭ ਸੰਭਾਲ ਦਾ ਕੰਮ ਵੀ ਨਾਲ ਹੀ ਬੜੀ ਤਨਦੇਹੀ ਨਾਲ ਕਰਦੇ ਅਤੇ ਉਹਨਾਂ ਦੇ ਮਨ ਵਿੱਚ ਕਦੇ ਇਹ ਖਿਆਲ ਪੈਦਾ ਨਾ ਹੋਣ ਦਿੰਦੇ ਕਿ ਉਹਨਾਂ ਦਾ ਬੱਚਾ ਗੁਰੂ ਦੇ ਲੜ ਲੱਗ ਕੇ ਵਿਗੜ ਗਿਆ ਹੈ। ਸਗੋਂ ਬਾਬਾ ਜੀ ਦੇ ਸੁਭਾਅ ਵਿੱਚ ਆਈ ਦਲੇਰੀ ਤੇ ਚੁਸਤੀ ਨੂੰ ਵੇਖ ਕੇ ਹਰ ਵਕਤ ਗੁਰੂ ਨਾਨਕ ਦੇਵ ਜੀ ਦੇ ਸ਼ੁਕਰਗੁਜ਼ਾਰ ਰਹਿੰਦੇ ਅਥਵਾ ਇਸ ਅਹਿਸਾਨ ਥੱਲੇ ਦੱਬੇ ਰਹਿੰਦੇ ਕਿ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਬੱਚੇ ਦੇ ਦੁੱਖ ਨਿਵਰਤ ਕਰਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਉਣ ਦੀ ਜਾਚ ਦੱਸੀ ਹੈ। ਪੰਜਾਬੀ ਦੇ ਇੱਕ ਸਿਆਣੇ ਇਤਿਹਾਸ ਲੇਖਕ ਗਿਆਨੀ ਅਮਰ ਸਿੰਘ ਜੀ ਅਨੁਸਾਰ ਬਾਬਾ ਬੁੱਢਾ ਜੀ ਦੇ ਗੁਰੂ ਨਾਨਕ ਦੇਵ ਜੀ ਨਾਲ ਮਿਲਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਵੱਲੋਂ ਚੌਥੀ ਉਦਾਸੀ ਉਸ ਵਕਤ ਆਰੰਭੀ ਜਦ ਦੇਸ਼ ਪਰ ਬਾਬਰ ਦਾ ਹਮਲਾ ਹੋਇਆ। ਗੁਰੂ ਨਾਨਕ ਦੇਵ ਜੀ ਖੁਦ ਤਾਂ ਆਪਣੀ ਚੌਥੀ ਉਦਾਸੀ ਵਿੱਚ ਬਾਬਰ ਬਾਦਸ਼ਾਹ, ਬਾਬਰ ਜਾਬਰ ਕਹਿ ਕੇ ਵੰਗਾਰਦੇ ਰਹੇ ਅਤੇ ਉਹਨਾਂ ਦੇ ਮਗਰੋਂ ਬਾਬਾ ਬੁੱਢਾ ਜੀ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਦੇ ਮਿਸ਼ਨ ਨਾਮਦਾਨ ਤੇ ਸੇਵਾ ਨੂੰ ਅਮਲੀ ਰੂਪ ਵਿੱਚ ਪ੍ਰਚਾਰਦੇ ਰਹੇ। ਗੁਰੂ ਨਾਨਕ ਦੇਵ ਜੀ ਦੇ ਟਿਕਾਣਾ ਮਿੱਥੇ ਜਾਣ ਕਾਰਨ ਕਸਬਾ ਕਰਤਾਰਪੁਰ, ਹੁਣ ਪਾਕਿਸਤਾਨ, ਕਾਫੀ ਦੂਰ ਦੂਰ ਤੱਕ ਪ੍ਰਸਿੱਧ ਹੋ ਚੁੱਕਾ ਸੀ ਤੇ ਦੁਖੀ ਲੋਕ ਆਪਣੇ ਦੁੱਖ ਸੁਣਾਉਣ ਤੇ ਉਹਨਾਂ ਦਾ ਹੱਲ ਕਰਨ ਕਰਾਉਣ ਲਈ ਅਕਸਰ ਦੂਰ ਦੇ ਦੇਸਾਂਤਰਾਂ ਤੋਂ ਇੱਥੇ ਪੁੱਜਦੇ ਰਹਿੰਦੇ। ਬਾਬਾ ਬੁੱਢਾ ਜੀ ਸੰਗਤ ਦੇ ਰੂਪ ਵਿੱਚ ਆਏ ਹਰੇਕ ਵਿਅਕਤੀ ਨੂੰ ਜੀ ਆਇਆਂ ਕਹਿੰਦੇ, ਉਸ ਦੀ ਗੱਲਬਾਤ ਬੜੇ ਧਿਆਨ ਨਾਲ ਸੁਣਦੇ, ਅਖੁੱਟ ਭੰਡਾਰ ਵਿੱਚੋਂ ਲੰਗਰ ਅਥਵਾ ਪ੍ਰਸ਼ਾਦ ਪਾਣੀ ਛਕਾਉਂਦੇ ਅਤੇ ਹਰ ਵਿਅਕਤੀ ਲਈ ਲੋੜੀਂਦਾ ਰਿਹਾਇਸ਼ ਆਦਿ ਦਾ ਪ੍ਰਬੰਧ ਕਰਦੇ। ਇਸ ਸਭ ਕਾਸੇ ਨਾਲ ਆਈ ਸੰਗਤ ਨੂੰ ਜਿੱਥੇ ਗੁਰੂ ਨਾਨਕ ਦੇਵ ਜੀ ਪਰ ਭਰੋਸਾ ਰੱਖ ਕੇ ਕਰਤਾਰ ਦਾ ਨਾਮ ਲੈ ਕੇ ਮਸਲੇ ਹੱਲ ਕਰਨ ਲਈ ਕਹਿੰਦੇ, ਉੱਥੇ ਮਾਮੂਲੀ ਸਿੱਖਿਆ ਦੇਣ ਲਈ ਆਪ ਖੁਦ ਹਰ ਵਕਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਤੇ ਆਪਣੇ ਆਪ ਨੂੰ ਸੇਵਾ ਵਿੱਚ ਰੁਝਾਈ ਰੱਖਦੇ। ਆਪ ਖੁਦ ਸੰਗਤਾਂ ਵਿੱਚ ਪ੍ਰਸ਼ਾਦ ਪਾਣੀ ਵਰਤਾਉਂਦੇ, ਲੰਗਰ ਦੇ ਭਾਂਡੇ ਮਾਂਜਦੇ ਤੇ ਸਫਾਈ ਲਈ ਹਰ ਵਕਤ ਝਾੜੂ ਆਪਣੇ ਹੱਥ 'ਚ ਫੜੀ ਰੱਖਦੇ। ਕੀ ਮਜਾਲ ਕਿ ਭਾਰੀ ਸੰਗਤ ਦੀ ਆਵਾਜਾਈ ਦੇ ਬਾਵਜੂਦ ਵੀ ਕਿਤੇ ਕੋਈ ਵਾਧੂ ਖਲੇਰਾ ਜਾਂ ਕੂੜਾ ਕਰਕਟ ਨਜ਼ਰ ਪੈ ਜਾਵੇ।
ਇਹ ਸਭ ਦੇਖ ਕੇ ਸੰਗਤਾਂ ਇੰਨੀਆਂ ਪ੍ਰਭਾਵਿਤ ਹੁੰਦੀਆਂ ਕਿ ਉਹਨਾਂ ਦੇ ਮੂੰਹੋਂ ਜਿੱਥੇ ਸਤਿਨਾਮ ਵਾਹਿਗੁਰੂ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਹੁੰਦਾ, ਉੱਥੇ ਬਦੋ ਬਦੀ ਧੰਨ ਬਾਬਾ ਬੁੱਢਾ ਜੀ ਮਹਾਰਾਜ ਵੀ ਨਿਕਲ ਜਾਂਦਾ। ਗੁਰੂ ਨਾਨਕ ਦੇਵ ਜੀ ਦੀ ਚੌਥੀ ਉਦਾਸੀ ਦੇ ਪੂਰੇ ਸਮੇਂ ਬਾਬਾ ਬੁੱਢਾ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸੰਗਤਾਂ ਦੀ ਟਹਿਲ ਸੇਵਾ ਕੀਤੀ ਤੇ ਇਸ ਲਗਨ ਤੇ ਪਿਆਰ ਨਾਲ ਕਿ ਕਿਸੇ ਵੀ ਆਏ ਗਏ ਨੂੰ ਇਹ ਅਹਿਸਾਸ ਨਾ ਹੋਣ ਦਿੱਤਾ ਕਿ ਜੇ ਗੁਰੂ ਨਾਨਕ ਦੇਵ ਜੀ ਮਹਾਰਾਜ ਖੁਦ ਇੱਥੇ ਹੁੰਦੇ ਤਾਂ ਸ਼ਾਇਦ ਇਸ ਤੋਂ ਸੁਚੱਜਾ ਪ੍ਰਬੰਧ ਹੁੰਦਾ। ਸੰਗਤਾਂ ਦਾ ਹਰ ਵਿਅਕਤੀ ਜੋ ਨਿਰਾਸ਼ ਤੇ ਉਦਾਸ ਹਾਲਤ ਵਿੱਚ ਸ੍ਰੀ ਕਰਤਾਰਪੁਰ ਪੁੱਜਦਾ, ਉਥੋਂ ਨਾਮ, ਬਾਣੀ ਤੇ ਸੇਵਾ ਦੀ ਇੱਕ ਮਹਾਨ ਪ੍ਰੇਰਨਾ ਲੈ ਕੇ ਇੱਕ ਨਵੀਂ ਉਦਾਸੀ ਰਹਿਤ ਹੀ ਨਹੀਂ, ਸਗੋਂ ਆਸ ਭਰਪੂਰ ਹਾਲਤ ਵਿੱਚ ਵਾਪਸ ਮੁੜਦਾ। ਹਰ ਕਰਤਾਰਪੁਰੋਂ ਹੋ ਕੇ ਮੁੜਨ ਵਾਲੇ ਦੇ ਦਿਲ ਵਿੱਚ ਇਹੀ ਹੁੰਦਾ ਕਿ ਉਸ ਦਾ ਉੱਥੇ ਕਰਤਾਰਪੁਰ ਆਉਣਾ ਸਫਲ ਹੋਇਆ ਹੈ। ਬਹੁਤ ਸਾਰੇ ਲੋਕ ਤਾਂ ਦਿਲ ਵਿੱਚ ਇਹ ਪ੍ਰੇਰਨਾ ਤੇ ਪ੍ਰਣ ਲੈ ਕੇ ਜਾਂਦੇ ਕਿ ਉਹ ਵੀ ਆਪਣਾ ਬਾਕੀ ਜੀਵਨ ਕੇਵਲ ਆਪਣੇ ਲਈ ਹੀ ਨਹੀਂ, ਸਗੋਂ ਬਾਬਾ ਬੁੱਢਾ ਜੀ ਵਾਂਗ ਸੇਵਾ ਕਰਦਿਆਂ ਹੋਇਆਂ ਦੂਸਰਿਆਂ ਲਈ ਵੀ ਜਿਉਣ ਦਾ ਯਤਨ ਕਰਨਗੇ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਚੌਥੀ ਉਦਾਸੀ ਤੋਂ ਤਿੰਨ ਚਾਰ ਸਾਲ ਕਰਤਾਰਪੁਰੋਂ ਬਾਹਰ ਰਹਿਣ ਉਪਰੰਤ ਪੰਦਰਾਂ ਸੌ ਉਣਾਨਵੇਂ ਵਿੱਚ ਵਾਪਸ ਮੁੜੇ ਤਾਂ ਇੱਥੇ ਸੰਗਤਾਂ ਦੇ ਭਾਰੀ ਮੇਲੇ ਲੱਗਣੇ ਆਰੰਭ ਹੋ ਗਏ। ਤਦ ਬਾਬਾ ਬੁੱਢਾ ਜੀ ਨੇ ਕੁਤਾਹੀ ਨਾ ਕਰਦੇ ਹੋਏ ਤੇ ਸੰਗਤਾਂ ਦੀ ਸੇਵਾ ਦਾ ਲਾਭ ਲੈਣ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਹੀ ਬਹੁਤਾ ਸਮਾਂ ਬਿਤਾਉਣਾ ਆਰੰਭ ਕੀਤਾ। ਗੁਰੂ ਨਾਨਕ ਦੇਵ ਜੀ ਸੰਗਤਾਂ ਦੇ ਮੂੰਹੋਂ ਬਾਬਾ ਜੀ ਦੀ ਵਡਿਆਈ ਸੁਣ ਕੇ ਅਤੇ ਬਾਬਾ ਜੀ ਨੂੰ ਆਪਣੇ ਸਾਹਮਣੇ ਵੀ ਨਾਮ ਅਤੇ ਸੇਵਾ ਦੀ ਲਗਨ ਵਿੱਚ ਲੱਗੇ ਦੇਖ ਕੇ ਸੰਗਤਾਂ ਨੂੰ ਦੱਸਦੇ ਕਿ ਇਹ ਨੌਜਵਾਨ ਕੋਈ ਮਾਮੂਲੀ ਆਦਮੀ ਨਹੀਂ, ਸਗੋਂ ਵਿਸ਼ੇਸ਼ ਤੌਰ ਪਰ ਗੁਰੂ ਘਰ ਅਤੇ ਵਾਹਿਗੁਰੂ ਦੀ ਕਿਰਪਾ ਦਾ ਪਾਤਰ ਹੈ ਅਤੇ ਇੱਕ ਦਿਨ ਇਸ ਮਹਾਨ ਨੌਜਵਾਨ ਦੀ ਮਹਾਨਤਾ ਇੰਨੀ ਵੱਧ ਜਾਵੇਗੀ ਕਿ ਗੁਰੂ ਘਰ ਦੇ ਬਹੁਤੇ ਕੰਮ ਵੀ ਇਹਨਾਂ ਦੀ ਸਲਾਹ ਅਤੇ ਮਰਜ਼ੀ ਨਾਲ ਹੀ ਹੋਣਗੇ ਅਤੇ ਇਹਨਾਂ ਦਾ ਅਮਲੀ ਜੀਵਨ ਹਮੇਸ਼ਾ ਹਮੇਸ਼ਾ ਲਈ ਲੋਕਾਂ ਦਾ ਪਥ ਪ੍ਰਦਰਸ਼ਨ ਕਰਦਾ ਰਹੇਗਾ। ਗੁਰੂ ਨਾਨਕ ਦੇਵ ਜੀ ਵੱਲੋਂ ਬਾਬਾ ਬੁੱਢਾ ਜੀ ਬਾਰੇ ਕਹੇ ਭਵਿੱਖ ਵਾਕ ਸੁਣ ਕੇ ਸੰਗਤ ਦੇ ਹਰ ਮਾਈ ਭਾਈ ਦੇ ਮੂੰਹੋਂ ਆਪ ਮੁਹਾਰੇ ਨਿਕਲ ਜਾਂਦਾ, ਧੰਨ ਬਾਬਾ ਬੁੱਢਾ ਜੀ ਮਹਾਰਾਜ, ਧੰਨ ਬਾਬਾ ਬੁੱਢਾ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।